ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਨਿਊ ਫੈਸ਼ਨ ਬੁਟੀਕ ਤੋਂ ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ ਜੀ। ਅੱਜ ਦੀ ਆਪਣੀ ਵੀਡੀਓ ਆ ਸੂਟ ਕਟਿੰਗ ਦੀ, ਸਿੰਪਲ ਸੂਟ ਕਟਿੰਗ ਦੀ ਦੱਸੂਗੇ ਜੀ। ਇਹ ਜਿਹੜੇ ਕਸ਼ਮੀਰੀ ਸੂਟ ਹੁੰਦੇ ਨੇ, ਇਹਨਾਂ ਦੀ ਕਟਿੰਗ ਕਰਨੀ ਦੱਸੂਗੇ ਕਿੱਦਾਂ ਹੁੰਦੀ ਹੈ, ਠੀਕ ਆ ਜੀ। ਚਲੋ ਹੁਣ ਆਪਾਂ ਕਟਿੰਗ ਕਰਦੇ ਹਾਂ। ਇਹ ਇੱਦਾਂ ਆ ਫਰੰਟ ਆ ਇਹਦਾ ਸੂਟ ਦਾ ਤੇ ਨਾਲ ਇਹਦੀ ਬੈਕ ਹੁੰਦੀ ਆ। ਇਹ ਇੱਦਾਂ ਹੁੰਦਾ ਹੈ ਪੰਨਾ ਦਾ ਸਾਰਾ ਪੀਸ ਦਿੱਤੇ ਹੁੰਦੇ ਨੇ ਨਾਲ ਦੇ ਨਾਲ ਇਹ, ਫਿਰ ਇਹਦੀਆਂ ਬਾਜੂ ਆ ਜਾਂਦੀਆਂ ਨੇ। ਇੱਦਾਂ ਹੀ ਸਾਰੀ ਇਹ ਸਲਵਾਰ ਦਾ ਆਪਾਂ ਕਟਿੰਗ ਕਰਕੇ ਦੱਸਦੇ ਹਾਂ ਤੁਹਾਨੂੰ, ਠੀਕ ਹੈ ਜੀ। ਹੁਣ ਆਪਾਂ ਫਰੰਟ ਕੱਢਣਾ ਇਹਦਾ ਪਹਿਲਾਂ। ਇਹਨਾਂ ਦੀ ਕਮੀਜ਼ ਦੀ ਲੈਂਥ ਹੈਗੀ ਆ ਸਾਢੇ ਇਕਤਾਲੀ, ਠੀਕ ਆ ਜੀ। ਆਪਾਂ ਇਹਦਾ ਸੈਂਟਰ ਕਰਕੇ ਇਹਦਾ ਇਦਾਂ ਹੀ ਸੈਂਟਰ ਹੋ ਜਾਣਾ ਹੈ ਪੂਰੇ ਕੱਪੜੇ ਦਾ। ਨੈਕ ਤੋਂ ਆਪਾਂ ਇੱਦਾਂ ਦਾ ਨਾਲੇ ਸੌਖੇ ਤਰੀਕੇ ਨਾਲ ਹੋ ਜਾਂਦਾ, ਫੋਲਡ ਕਰਕੇ ਆਪਾਂ ਇਹਨੂੰ ਇਹਦੀ ਕਟਿੰਗ ਕਰ ਸਕਦੇ ਹਾਂ। ਹਾਂਜੀ, ਇਹਦਾ ਘੇਰਾ ਆਏਗਾ ਸਾਢੇ ਤੇਈ ਆ, ਵੈਸੇ ਆਪਾਂ ਤਿੰਨ ਇੰਚ ਵਧਾ ਕੇ ਰੱਖਾਂਗੇ ਉਹਦਾ, ਸਾਢੇ ਛੱਬੀ ਰੱਖ ਲਓ ਦੇ ਹਿਸਾਬ ਨਾਲ ਆਪਾਂ ਉਹਦਾ ਹਾਫ ਰੱਖਾਂਗੇ। ਸਾਢੇ ਛੱਬੀ ਆਊਗਾ ਹਾਫ ਕਰਕੇ ਸਵਾ ਤੇਰ੍ਹਾਂ, ਚਲੋ ਆਪਾਂ ਸਤਾਈ ਰੱਖ ਲੈਂਦੇ ਹਾਂ ਅਤੇ ਸਾਢੇ ਤੇਰ੍ਹਾਂ ਦਾ ਹਿਸਾਬ ਰੱਖ ਕੇ ਆਪਾਂ ਇਹਤੇ ਨਿਸ਼ਾਨੀ ਲਾ ਲਾਂਗੇ ਇੱਧਰ। ਇਹ ਸਾਈਡ ਆਪਣੀ ਖੁੱਲ੍ਹੀ ਆ, ਇੱਧਰ ਆਪਣਾ ਬੰਦ ਹੈ। ਸਾਢੇ ਤੇਰ੍ਹਾਂ 'ਤੇ ਨਿਸ਼ਾਨ। ਇਹ ਆਪਣਾ ਫਰੰਟ ਆ, ਕਮੀਜ਼ ਦਾ ਫਰੰਟ ਸਾਈਡ। ਆਪਾਂ ਇਹਦੀ ਕਟਿੰਗ ਕਰਦੇ ਹਾਂ।
ਚਲੋ ਜੀ, ਇਹ ਆਪਣਾ ਬੈਕ ਆ ਗਿਆ। ਹੁਣ ਬੈਕ ਪੱਲਾ ਆ, ਨੀਚੇ ਇਹਦੇ ਬਾਰਡਰ ਆ ਤੇ ਆਪਾਂ ਇਹਦੀ ਆ ਇਹਨਾਂ ਨੇ ਇਦਾਂ ਦਿੱਤੇ ਹੁੰਦੇ ਨੇ ਵਿੱਚ ਕਟਿੰਗ ਤੋਂ, ਇੱਥੋਂ ਆਪਾਂ ਕਟਿੰਗ ਕਰ ਲੈਣੀ ਹੈ ਇਹਦੀ ਬੈਕ ਦੀ। ਇਹਨਾਂ ਨਿਸ਼ਾਨੀਆਂ ਲਾਈਆਂ ਦਿੱਤੀਆਂ ਹੁੰਦੀਆਂ ਨੇ ਵਿੱਚ ਵੀ ਆਪਾਂ ਇੱਥੋਂ ਇੱਥੋਂ ਇਹਦੀ ਕਟਿੰਗ ਕਰ ਲੈਣੀ ਆ। ਠੀਕ ਆ ਜੀ। ਤੇ ਆਹ ਹੁਣ ਆਪਣਾ ਬੈਕ ਦਾ ਆ ਗਿਆ, ਨੀਚੇ ਬਾਰਡਰ, ਤੇ ਇਹਨੂੰ ਵੀ ਆਪਾਂ ਇਦਾਂ ਹੀ ਫੋਲਡ ਕਰਕੇ ਆਪਾਂ ਫਰੰਟ ਵਾਲਾ ਪੱਲਾ ਹੀ ਇਹਦੇ ਉੱਪਰ ਰੱਖ ਕੇ ਕਟਿੰਗ ਕਰ ਲਾਂਗੇ। ਆ ਦੇਖੋ, ਆਪਾਂ ਇਹਦੇ ਨਾਲ ਇਦਾਂ ਮਿਲਾ ਕੇ ਇਹ ਜਿਹੜੇ ਆਪਣੇ ਆ ਦੇਖੋ ਮੈਂ ਇੱਦਾਂ ਰੱਖ ਲਈ ਸੀ। ਇਹਦੀ ਇੱਕ ਇਹ ਚੀਜ਼ ਸਮਝਣੀ ਆ, ਇਹਦੀ ਲੈਂਥ ਕਾਫੀ ਜ਼ਿਆਦਾ ਹੁੰਦੀ ਆ ਕੱਪੜੇ ਦੀ। ਜਿਵੇਂ ਹੁਣ ਇਹਦੀ ਮੈਂ ਕਟਿੰਗ ਇਹਦੀ ਆਪਾਂ ਉਹ ਕੀਤੀ ਆ, ਹੁਣ ਮੈਂ ਆਹ ਚੀਜ਼ ਤੋਂ ਇਹਦਾ ਲਿਆ ਏ, ਇਹ ਆਪਣੀ ਫੋਲਡ ਹੋ ਜੂਗੀ ਇੱਦਾਂ ਵਿੱਚ, ਕਿਉਂ ਇਹਦੀ ਕਪ ਲੈਂਥ ਹੁੰਦੀ ਹੈ ਜ਼ਿਆਦਾ। ਆਪਾਂ ਲੈਂਥ ਪੂਰੀ ਤਿਆਰ ਕਰਨੀ ਆ ਇਹ ਬਿਆਲੀ ਇੰਚ, ਅਤੇ ਇੱਕ ਇੰਚ ਵਧਾ ਕੇ ਸਾਢੇ ਬਿਆਲੀ ਆ ਤਾਂ ਸਾਢੇ ਤਰਤਾਲੀ ਆਪਾਂ ਰੱਖਿਆ ਹੈ, ਅਤੇ ਨੀਚੇ ਆਪਣਾ ਕੱਪੜਾ ਇਹ ਆ ਜਾਏਗਾ ਤਰਪਾਈ ਲਈ। ਠੀਕ ਹੈ, ਹੁਣ ਆਪਾਂ ਇਹਦੀ ਕਟਿੰਗ ਕਰ ਦਈਏ। ਹਾਂਜੀ, ਇਹ ਆਪਣੇ ਹੁਣ ਮੈਂ ਵੈਸੇ ਤਾਂ ਨਿਸ਼ਾਨ ਲਗਾ ਲਏ ਸੀ ਅਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇਹਦਾ ਸਾਰਾ। ਆਪਣਾ ਤੀਰਾ ਹੈ, ਪਹਿਲਾਂ ਨੈਕ ਦੀ ਨਿਸ਼ਾਨੀ ਲਾ ਲੈਣੀ ਹੈ ਇੱਥੇ ਢਾਈ ਇੰਚ 'ਤੇ, ਮੈਂ ਢਾਈ ਇੰਚ 'ਤੇ ਹੀ ਲਾਉਂਦੀ ਹਾਂ। ਅਤੇ ਜਿਹੜਾ ਆਪਣਾ ਤੀਰਾ ਇਹ ਇਹ ਚੌਦਾਂ ਇੰਚ ਰੱਖਿਆ, ਉਹਨਾਂ ਦਾ ਤੇਰਾਂ ਹੈ ਅਤੇ ਆਪਾਂ ਇੱਕ ਇੰਚ ਜ਼ਿਆਦਾ ਰੱਖ ਲੈਣਾ, ਠੀਕ ਹੈ। ਅਤੇ ਇਹਦੇ ਮੋਢੇ ਦੇ ਆਪਾਂ ਲੰਬਾਈ ਰੱਖਣੀ ਆ ਸਾਢੇ ਸੱਤ 'ਤੇ, ਮੈਂ ਸਾਢੇ ਸੱਤ 'ਤੇ ਹੀ ਲਾਉਂਦੀ ਹਾਂ ਸਾਰਿਆਂ ਦੀ। ਅਤੇ ਆਪਣੀ ਚੈਸਟ ਹੁੰਦੀ ਆ ਜਿਵੇਂ ਇਹਨਾਂ ਦੀ ਹੈਗੀ ਆ ਇੱਕੀ ਆ, ਅਤੇ ਮੈਂ ਇੱਕੀ ਅਤੇ ਮੈਂ ਇੱਕ ਇੰਚ ਜ਼ਿਆਦਾ ਰੱਖ ਲੈਣੀ ਆ। ਹਾਫ ਆਪਣੀ ਮਤਲਬ ਸਾਢੇ ਦਸ 'ਤੇ ਆ ਗਈ ਅਤੇ ਗਿਆਰਾਂ ਇੰਚ 'ਤੇ ਆਪਾਂ ਲਗਾ ਲੈਣੀ ਹੈ ਨਿਸ਼ਾਨੀ, ਕਿਉਂਕਿ ਪਲੇਟਸ ਪਈਆਂ ਹੋਈਆਂ ਨੇ ਇਹਨਾਂ ਦੇ ਨਾਲ ਇਹਨਾਂ ਦਾ ਕੱਪੜੇ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੈ। ਅਤੇ ਆਪਣੀ ਜਿਹੜੀ ਕਮਰ ਦੀ ਨਿਸ਼ਾਨੀ ਆ ਉਹ ਮੈਂ ਲਾਉਂਦੀ ਹੁੰਦੀ ਹਾਂ ਸਾਢੇ ਛੇ 'ਤੇ, ਸਾਢੇ ਛੇ 'ਤੇ ਲਾ ਕੇ ਆਪਾਂ ਇਹਨਾਂ ਦੀ ਹੈਗੀ ਆ ਕਮਰ ਉੱਨੀ, ਅਤੇ ਇਹ ਵੀ ਇੱਕ ਇੰਚ ਜ਼ਿਆਦਾ ਰੱਖ ਲੈਣੀ ਆ, ਵੀਹ 'ਤੇ ਆਪਾਂ ਨਿਸ਼ਾਨੀ ਲਾਉਣੀ ਆ ਹਾਫ ਦਸ ਇੰਚ 'ਤੇ, ਠੀਕ ਹੈ ਜੀ। ਅਤੇ ਆਪਣੀ ਜਿਹੜੀ ਸਾਈਡ ਸੀਨ ਹੁੰਦੀ ਆ ਉਹ ਪੰਦਰਾਂ ਹੈ ਅਤੇ ਮੈਂ ਹਾਫ ਜ਼ਿਆਦਾ ਰੱਖ ਲੈਣੀ ਆ ਸਾਢੇ ਪੰਦਰਾਂ 'ਤੇ, ਠੀਕ ਹੈ ਜੀ, ਕਿਉਂਕਿ ਆਪਣਾ ਉੱਪਰੋਂ ਕੱਪੜਾ ਆ ਜਾਂਦਾ ਹੈ ਜਦੋਂ ਆਪਾਂ ਬਾਹਾਂ ਅਟੈਚ ਕਰਨੀਆਂ ਹੁੰਦੀਆਂ ਨਾਲ। ਅਤੇ ਹਿੱਪ ਦਾ ਨਿਸ਼ਾਨੀ ਹੈਗੀ ਆ ਸਾਢੇ ਤੇਈ 'ਤੇ, ਇਹ ਆਪਾਂ ਪੂਰੀ ਉਹ ਰੱਖਣੀ ਆ ਸਾਢੇ ਤੇਈ 'ਤੇ, ਜਿਵੇਂ ਹਾਫ ਕਰਕੇ, ਠੀਕ ਆ ਜੀ। ਅਤੇ ਆਪਣੀ ਹੁਣ ਪਲੇਟਸ, ਇਹਨਾਂ ਦੀਆਂ ਪਲੇਟਸ ਹੈਗੀਆਂ ਨੇ ਗਿਆਰਾਂ 'ਤੇ ਤਿਆਰ, ਆਪਾਂ ਇੱਥੋਂ ਦੇਖ ਲੈਣੀਆਂ ਨੇ। ਇੱਕ ਇੰਚ ਜ਼ਿਆਦਾ ਰੱਖਣੀ ਆ ਇਹ, ਮੈਂ ਇੱਕ ਇੰਚ ਜ਼ਿਆਦਾ ਹੀ ਰੱਖਦੀ ਹਾਂ, ਬਾਰਾਂ 'ਤੇ ਰੱਖ ਲਈਆਂ। ਵਿੱਚੋਂ ਆਪਣੇ ਇਹਦਾ ਹੁੰਦਾ ਹੈ ਸਾਢੇ ਤਿੰਨ ਦਾ, ਠੀਕ ਆ ਜੀ। ਇੱਥੋਂ ਆਪਣੀ ਲੰਬਾਈ ਹੁੰਦੀ ਹੈ ਸੱਤ ਇੰਚ ਦੀ, ਇਹ ਸਾਰਿਆਂ ਦੀ ਵੈਸੇ ਤਾਂ ਇੱਕੋ ਜਿਹੀ ਹੁੰਦੀ ਹੈ। ਅਤੇ ਇੱਧਰ ਨੂੰ ਦੋ ਇੰਚ 'ਤੇ, ਅਤੇ ਜਿਹੜੀ ਉੱਪਰਲੀ ਤਿਰਛੀ ਹੁੰਦੀ ਆ ਢਾਈ ਇੰਚ 'ਤੇ, ਠੀਕ ਹੈ ਜੀ। ਇੱਦਾਂ ਨਿਸ਼ਾਨੀ ਲਗਾ ਕੇ ਆਪਾਂ ਇਹ ਕਟਿੰਗ ਕਰ ਲੈਣੀ ਆ, ਠੀਕ ਹੈ। ਹੁਣ ਆਪਾਂ ਮੋਢੇ ਦੀ ਇਹਦੀ ਕਟਿੰਗ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਆਪਣਾ ਫਰੰਟ ਬੈਕ ਵਾਲਾ ਆਪਣਾ ਪਿੱਛੇ ਬੈਕ 'ਤੇ ਆ ਗਿਆ, ਅਤੇ ਹੁਣ ਜਿਹੜੀ ਆਪਾਂ ਨਿਸ਼ਾਨੀ ਲਗਾਈ ਆ ਇਹ ਪਹਿਲਾਂ ਇਹਦੀ ਕਟਿੰਗ ਕਰ ਲੈਣੀ ਆ। ਹੁਣ ਜਿਹੜੀ ਆਪਣੀ ਇਹ ਆਹ ਵਾਲੀ ਨਿਸ਼ਾਨੀ ਆ, ਜਿਹੜੀ ਆਹ ਵਾਲੀ ਲਗਾਈ ਹੋਈ ਆ, ਇਹ ਫਰੰਟ 'ਤੇ ਹੀ ਪੈਣੀ ਆ, ਜਿਹੜੀ ਕਾਟ ਹੁੰਦੀ ਆ ਫਰੰਟ ਵਾਲੀ। ਇਹ ਦੋ, ਇੱਕ ਪੱਲਾ ਉੱਪਰਲਾ ਆਪਾਂ ਚੱਕ ਲੈਣਾ, ਨੀਚੇ ਵਾਲੇ ਨੂੰ ਨਹੀਂ ਆਪਾਂ ਛੇੜਨਾ ਹੈਗਾ। ਇਹ ਜਿਹੜੇ ਦੋ ਪੱਲੇ ਨੇ ਉੱਪਰਲੇ, ਇਹ ਚੱਕ ਲੈਣੇ ਨੇ ਇੱਦਾਂ, ਨਾਲੇ ਤਾਂ ਸੌਖੀ ਹੋ ਜਾਂਦੀ ਹੈ ਕਟਿੰਗ, ਠੀਕ ਹੈ ਜੀ। ਅਤੇ ਜਿਹੜੀ ਇਹ ਵਾਲੀ ਨਿਸ਼ਾਨੀ ਆ ਵੀ ਆਪਾਂ ਇੱਥੇ ਕੱਟ ਲਗਾ ਲੈਣੇ ਨੇ ਇੱਦਾਂ, ਇੱਧਰ ਵੀ ਫਰੰਟ ਫਰੰਟ 'ਤੇ ਇਹਨਾਂ ਦੀ ਲੋੜ ਪੈਂਦੀ ਹੈ, ਠੀਕ ਹੈ ਜੀ। ਅਤੇ ਬੈਕ ਨੈਕ ਫਰੰਟ ਦਾ ਮੈਂ ਨਹੀਂ ਕਟਿੰਗ ਕਰਦੀ ਹੁੰਦੀ, ਇੱਦਾਂ ਇਹਨੂੰ ਵੀ ਸ਼ੇਪ ਦੇ ਲੈਂਦੀ ਹਾਂ ਥੋੜ੍ਹੀ ਜਿਹੀ, ਇੱਕ ਦੋ ਇੰਚ, ਦੋ ਕੁ ਇੰਚ ਦੀ। ਅਤੇ ਆ ਬੈਕ ਦੀ ਆਪਣੀ ਜਿਹੜਾ ਆਪਾਂ ਕਟਿੰਗ ਕਰਨਾ ਹੈ, ਰੇਬ ਲੀਰ ਲਾਉਣੀ ਹੁੰਦੀ ਹੈ, ਸਾਢੇ ਛੇ ਦੀ ਨਿਸ਼ਾਨੀ ਲੱਗੀ ਹੋਈ ਢਾਈ ਇੰਚ 'ਤੇ, ਇਹਦੀ ਕਟਿੰਗ ਕਰ ਲੈਣੀ ਆਪਾਂ।
ਇਹ ਆਪਣਾ ਬੈਕ ਪੱਲਾ ਹੋ ਗਿਆ। ਪਲੇਟਸ ਦੀਆਂ ਨਿਸ਼ਾਨੀਆਂ ਲੱਗੀਆਂ ਹੋਈਆਂ ਸਾਰਿਆਂ ਤੇ ਆਪਾਂ ਲਾ ਲੈਣੀਆਂ ਨੇ ਇੱਦਾਂ। ਤੇ ਹਾਫ ਇੰਚ ਤੇ ਆਪਾਂ ਇੱਧਰ ਨੂੰ ਤਿਰਛੀ ਆਪਾਂ ਕੱਟ ਪਾ ਲੈਣੀ ਆ ਮੋਢੇ ਦੀ, ਠੀਕ ਆ ਜੀ। ਤੇ ਹੁਣ ਆਪਣੀ ਇਹ ਸਹੀ ਆ ਜਾਣੀਆਂ ਨੇ। ਇੱਕ ਇੰਚ ਤਾਂ ਹੀ ਮੈਂ ਜ਼ਿਆਦਾ ਰੱਖਦੀ ਹੁੰਦੀ ਹਾਂ ਕਿ ਇੱਥੋਂ ਆਪਣੀ ਕਾਟ ਆ ਜਾਂਦੀ ਆ, ਫਿਰ ਇਹ ਸਹੀ ਆ ਜਾਂਦੀ ਹੈ ਨਿਸ਼ਾਨੀ ਇੱਦਾਂ, ਠੀਕ ਆ ਜੀ। ਇਹ ਆਪਣੀ ਹੁਣ ਸੂਟ ਦੀ ਕਟਿੰਗ ਹੋ ਗਈ ਸ਼ਰਟ ਦੀ, ਠੀਕ ਆ ਜੀ। ਇਹ ਆਪਣਾ ਬਾਹਾਂ ਦਾ ਹੋ ਗਿਆ ਕੱਪੜਾ, ਤੇ ਇਹਨੂੰ ਆਪਾਂ ਕਟਿੰਗ ਕਰ ਲਾਂਗੇ ਇੱਥੋਂ। ਆਹ ਦੇਖੋ, ਇੱਦਾਂ ਹੀ ਨਿਸ਼ਾਨੀਆਂ ਦਿੱਤੀਆਂ ਹੁੰਦੀਆਂ ਨੇ ਇਹਨਾਂ ਨੇ। ਬਹੁਤ ਹੀ ਖੁੱਲ੍ਹੇ ਡੁੱਲੇ ਬਣ ਜਾਂਦਾ ਸੂਟ। ਇਹਦੀ ਬਾਹਾਂ ਦੀ ਆ। ਇਹ ਆਪਣਾ ਹੁਣ ਸਲਵਾਰ ਦੀ ਕਟਿੰਗ ਹੋ ਰਹੀ ਹੈ। ਆ ਨੀਚੇ ਬਾਰਡਰ ਆ ਇਹਦੇ ਤੇ ਮੂਰੀਆਂ ਤੇ। ਤੇ ਹੁਣ ਆਪਾਂ ਇਹਦੀ ਮੂਹਰਲੇ ਸਲਵਾਰ ਦੇ ਪੱਲਿਆਂ ਦੀ ਆਪਾਂ ਕਟਿੰਗ ਕਰਾਂਗੇ। ਇੱਦਾਂ ਇਹਨੂੰ ਫੋਲਡ ਕਰ ਲੈਣਾ। ਸਲਵਾਰ ਦੀ ਲੈਂਥ ਹੈਗੀ ਆ ਸਾਢੇ ਛੱਤੀ, ਆਪਾਂ ਹਾਫ ਕਰਕੇ ਰੱਖਾਂਗੇ ਇਹ ਸਾਢੇ ਬੱਤੀ। ਚਾਰ ਇੰਚ ਦੀ ਆਪਣੀ ਬੈਲਟ, ਚਾਰ ਇੰਚ ਆਪਾਂ ਮਾਈਨਸ ਕਰਕੇ ਸਾਢੇ ਬੱਤੀ ਤੇ ਨਿਸ਼ਾਨੀ ਲਗਾਵਾਂਗੇ। ਇੱਧਰ ਵੀ ਇਹਦੀ ਕਟਿੰਗ ਕਰ ਲਾਂਗੇ। ਮੂਹਰੀ ਹੈਗੀ ਆ ਸਾਢੇ ਸੱਤ, ਤੇ ਇਹਨੂੰ ਆਪਾਂ ਸੱਤ ਤੇ ਮੰਨ ਲਓ ਇਹਦੇ ਡਬਲ ਕਰਕੇ ਚੌਦਾਂ ਤੇ ਨਿਸ਼ਾਨੀ ਲਗਾ ਲਾਂਗੇ। ਕੰਨੀ ਵਾਲੀ ਸਾਈਡ ਰੱਖ ਲਓ, ਆਹ ਵਾਲੀ ਸਾਂਝਾ ਕੱਪੜਾ ਲਾ ਦੇਵੇ ਨਾਲੋਂ। ਇਹ ਆਪਣੀ ਸਲਵਾਰ ਦੇ ਪੱਲੇ ਹੋ ਗਏ ਫਰੰਟ ਦੇ, ਠੀਕ ਆ ਜੀ।
ਹਾਂਜੀ, ਇਹ ਆਪਾਂ ਹੁਣ ਆਪਣੇ ਸਲਵਾਰ ਦੀ ਕਟਿੰਗ ਕਰਦੇ ਹਾਂ। ਪਹਿਲਾਂ ਪੱਲਿਆਂ ਦੀ ਕਟਿੰਗ ਕੀਤੀ ਸੀ। ਇਹ ਹੁਣ ਆਪਾਂ ਕੱਪੜੇ ਨੂੰ ਇੱਦਾਂ ਲੰਬਾਈ 'ਚ ਸੀ ਆਪਣਾ, ਇਹਨੂੰ ਇੱਦਾਂ ਫੋਲਡ ਕਰ ਲਿਆ। ਇੱਦਾਂ ਇਹਨੂੰ ਫੋਲਡ ਕਰਕੇ ਤੇ ਆਪਾਂ ਹੁਣ ਜਿਵੇਂ ਉਹਦੀ ਆਪਾਂ ਸਾਢੇ ਬੱਤੀ 'ਤੇ ਨਿਸ਼ਾਨੀ ਲਗਾਈ ਸੀ, ਇੱਦਾਂ ਹੀ ਇਹਦੀ ਸਾਢੇ ਬੱਤੀ 'ਤੇ ਨਿਸ਼ਾਨੀ ਲਗਾ ਲੈਣੀ ਆ। ਆਹ ਦੇਖੋ ਇੱਧਰ ਲਗਾਈ ਹੋਈ। ਤੇ ਆਪਾਂ ਫਿਰ ਤਿੰਨ ਇੰਚ ਜਾਂ ਢਾਈ ਇੰਚ ਜਾਂ ਤਿੰਨ ਇੰਚ ਇੱਧਰ ਨੂੰ ਆਪਾਂ ਇਹਦੀ ਉਹ ਕਰ ਲੈਣੀ ਹੈ, ਨਿਸ਼ਾਨੀ ਲਗਾ ਲੈਣੀ ਆ। ਇੱਧਰੋਂ ਸਾਢੇ ਬੱਤੀ 'ਤੇ ਫਿਰ ਨਿਸ਼ਾਨੀ ਲਗਾ ਲੈਣੀ ਆ। ਆਹ ਚੀਜ਼ ਇੱਧਰ ਤੱਕ ਇੱਥੇ ਢਾਈ ਇੰਚ 'ਤੇ ਜਾਂ ਤਿੰਨ ਇੰਚ 'ਤੇ ਨਿਸ਼ਾਨੀ ਲਗਾ ਕੇ ਆਪਣਾ ਇੱਦਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ ਹੈ। ਇਹ ਲੰਬਾਈ ਨੂੰ ਲੰਬਾਈ ਨਾਲ ਇੱਦਾਂ, ਜੇ ਆਪਣੇ ਕੋਲ ਕੱਪੜਾ ਮਤਲਬ ਪੂਰਾ ਪੂਰਾ ਹੋਵੇ ਤਾਂ ਫਿਰ ਆਪਾਂ ਇੱਦਾਂ ਲੰਬਾਈ ਇੱਧਰਲੀ ਸਾਈਡ ਤੋਂ ਲੰਬਾਈ ਅਤੇ ਇੱਕ ਇੱਧਰਲੀ ਸਾਈਡ ਤੋਂ ਲੰਬਾਈ ਲਗਾ ਕੇ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਠੀਕ ਆ ਜੀ। ਅਤੇ ਹੁਣ ਆਪਾਂ ਇੱਕ ਸਾਈਡ ਨੂੰ ਇੱਦਾਂ ਚੱਕ ਕੇ ਕੱਪੜੇ ਨੂੰ ਇੱਕ ਦੂਸਰੇ ਦੇ ਉੱਪਰ ਇੱਦਾਂ ਇਹਨੂੰ ਰੱਖ ਲੈਣਾ ਹੈ। ਆਹ ਦੇਖੋ, ਹੁਣ ਆਪਾਂ ਇੱਧਰ ਇਹਦਾ ਆਸਣ ਸਹੀ ਤਰੀਕੇ ਨਾਲ ਰੱਖਾਂਗੇ। ਆਸਣ ਵੈਸੇ ਬੈਲਟ ਦੇ ਨਾਲ ਤਿਆਰ ਚੌਦਾਂ ਇੰਚ ਰੱਖਦੇ ਹੁੰਦੇ ਆ ਅਤੇ ਆਪਾਂ ਗਿਆਰਾਂ ਇੰਚ 'ਤੇ ਨਿਸ਼ਾਨੀ ਲਗਾ ਲਾਂਗੇ ਇਹ, ਠੀਕ ਆ। ਅਤੇ ਇੱਥੋਂ ਥੋੜ੍ਹਾ ਜਿਹਾ ਕਈ ਕੋਈ ਦਸ ਦਸ ਵੀ ਰੱਖ ਲੈਂਦਾ, ਕੋਈ ਸਾਢੇ ਦਸ ਵੀ ਰੱਖ ਲੈਂਦਾ, ਪਰ ਇਹਨਾਂ ਦਾ ਆਪਾਂ ਚੌਦਾਂ ਹੀ ਤਿਆਰ ਕਰਨਾ ਹੈ, ਇਸ ਕਰਕੇ ਗਿਆਰਾਂ 'ਤੇ ਫਿਰ ਉੱਪਰ ਬਲਾਂ ਦੇ ਵਿੱਚ ਵੀ ਕੱਪੜਾ ਆ ਜਾਂਦਾ ਹੈ। ਇਹਨੂੰ ਇੱਦਾਂ ਗਲਾਈ ਪਾ ਦਿਓ।
ਇਹ ਆਪਣਾ ਆਸਣ ਤਿਆਰ ਹੋ ਗਿਆ। ਠੀਕ ਹੈ ਜੀ, ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਜਿਹੜਾ ਆਪਣਾ ਸਾਂਝਾ ਕੱਪੜਾ ਹੁੰਦਾ, ਇਹਨੂੰ ਕਟਿੰਗ ਕਰ ਦੇਣਾ। ਆ ਇਹਦੇ ਪੱਲੇ ਸਲਵਾਰ ਦੇ।